ਅੱਛਾ, ਮੇਰੇ ਕੋਲ ਮੰਨ ਲਓ ਬਜਾਜ ਕਾਰਡ ਆ, ਮੈਂ ਬਜਾਜ ਕਾਰਡ ਕੱਢਿਆ, ਮੁੱਠੀ 'ਚ ਫੜਾਇਆ, ਦਿਖਾਤਾ ਭਾਈ ਹੈਗਾ, ਗੱਡੀ ਦੇ ਟਾਇਰ ਪੈ ਜਾਣੇ ਤੇ ਮੈਂ ਘਰੇ ਜਾਵਾਂ।
ਹਾਂਜੀ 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 ਹਾਂਜੀ, ਵੀਹ ਮਿੰਟਾਂ 'ਚ ਟਾਇਰ ਪੈ ਜਾਣਗੇ ਜੀ ਘਰੇ
ਬਿਲਕੁਲ ਜਾਓ ਜੀ, ਬਿਲਕੁਲ।
ਗੱਲ ਮੁੱਕ ਗਈ।
ਮੋਗੇ।
ਮੋਗੇ 'ਚ ਅਗਲਾ ਕਹਿੰਦਾ ਪੰਜਾਹ ਸ਼ੋਰੂਮ ਆ ਤੁਹਾਡੇ ਤੋਂ ਪਹਿਲਾਂ, ਤੁਹਾਡੇ ਕੋਲੇ ਗੱਡੀ ਦੇ ਨਵੇਂ ਟਾਇਰ ਚੜਾਉਣ ਕਿਉਂ ਆਈ ਆ?
ਹਾਂਜੀ,
ਤੁਸੀਂ ਅਗਲੇ ਨੂੰ ਕੀ ਫਾਇਦਾ ਇਹੋ ਜਿਹਾ ਕਰ ਰੇ? ਇੱਕ ਹੋਰ ਗੱਲ ਆਪਾਂ ਆਫ ਕੈਮਰਾ ਕਰਦੇ ਸੀ, ਤੁਸੀਂ ਕਹਿੰਦੇ ਸੀ ਵੀ ਮਾਰਕੀਟ ਨਾਲੋਂ ਰੇਟ ਦਾ ਵੀ ਫਰਕ ਹੋਊਗਾ।
ਦਸ ਪਰਸੈਂਟ ਆਪਣਾ ਘੱਟ ਹੈ ਆਮ ਮਾਰਕੀਟ ਨਾਲੋਂ ਜੀ,
ਰੇਟ ਘਟਾਤਾ
ਬਾਜ਼ਾਰ ਨਾਲੋਂ ਦਸ ਪਰਸੈਂਟ ਸਸਤੇ ਟਾਇਰ ਦਿੰਦੇ ਜੀ ਅਸੀਂ।
ਰੇਟ ਘਟਾਤਾ ਜੀ।
ਦਸ ਪਰਸੈਂਟ ਸਸਤੇ, ਨਾਲੇ ਮਾਰਕੀਟ ਨਾਲੋਂ ਟਾਇਰ ਹੋ ਗਏ, ਨਾਲੇ ਬਜਾਜ ਕਾਰਡ ਤੇ ਲੋਨ ਹੋ ਗਿਆ।
ਹਾਂ, ਜਿਹੜਾ ਬੰਦਾ ਟਾਇਰ ਨਵੇਂ ਪਵਾਊਗਾ, ਨਾਈਟ੍ਰੋਜਨ ਹਵਾ 'ਚ ਫ੍ਰੀ ਪਾ ਕੇ ਦਿੰਦੇ।
ਹਾਂਜੀ ਹਾਂਜੀ
ਕੋਟਕਪੂਰਾ ਬਾਈਪਾਸ, ਚੜਿੱਕ ਚੌਂਕ, ਮੋਗਾ ਵਿਖੇ।
ਠੀਕ ਆ, ਚੜੈਕ ਚੌਂਕ ਆ ਗਿਆ ਇੱਧਰ, ਆਹ ਬਾਈਪਾਸ ਵੱਲੋਂ ਇੱਧਰੋਂ ਸੜਕ ਆ ਗਈ।
ਹਾਂਜੀ ਹਾਂਜੀ, ਬੋਲੋ ਤੇ
ਯਾਰ ਜਮਾ ਮੌਕੇ ਦੇ ਉੱਤੇ ਪਤਾ ਗੱਲ ਕੀ, ਗੱਡੀ ਦੇ ਗੱਡੀ ਪਤਾ ਬਾਈ ਹੁਣਾਂ ਕੋਲ ਕਾਹਤੋਂ ਚੜੀ ਜਾਂਦੀ। ਬਾਈ ਚੱਲੀਏ ਨਾਲ ਅੰਦਰ। ਲਿਆ ਲਿਆ ਬਾਈ, ਬਾਹਰ ਕੱਢ ਲਾ।
ਚਲੋ ਚਲੋ।
ਸੱਚ ਪਹਿਲੀ ਗੱਲ ਤਾਂ ਇੱਧਰ ਆਹ ਨੋਟ ਕਰੋ ਬਾਈ, ਇਹਦੇ ਬਾਰੇ ਦੱਸੀ ਮੈਨੂੰ, ਆਹ ਨਾਈਟ੍ਰੋਜਨ ਗੈਸ ਬਾਈ ਜੀ ਠੰਡੀ ਰੱਖਣਾ ਇਹਨੇ
ਹਾਂਜੀ, ਇਹ ਜਿਹੜੀ ਨਾਈਟ੍ਰੋਜਨ ਹਵਾ ਜੀ, ਇਹ ਟਾਇਰਾਂ ਨੂੰ ਠੰਡੀ ਰੱਖਦੀ ਹੈ, ਇਹਦੇ ਨਾਲ ਟਾਇਰ ਘੱਟ ਘਸਦੇ ਆ, ਇਹਦੀ ਲਾਈਫ ਜ਼ਿਆਦਾ ਵੱਧਦੀ ਹੈ।
ਜੀ। ਜੀ।
ਨੰਬਰ ਦੋ, ਇਹਨਾਂ ਦੇ ਨਾਲ ਟਾਇਰ ਪੈਂਚਰ ਘੱਟ ਹੁੰਦੇ ਆ।
ਸੁਣ ਲਈਆਂ ਫੈਸਿਲਿਟੀਆਂ ਬਾਈ ਹੁਣਾਂ ਤੋਂ।
ਹਾਂਜੀ,
ਇੱਕ ਨੰਬਰ ਫਾਇਦਾ ਹੋ ਗਿਆ, ਇੱਕ ਫਾਇਦਾ ਹੋ ਗਿਆ, ਦੂਜਾ ਫਾਇਦਾ ਅੰਦਰ ਆਓ। ਦੂਜਾ ਫਾਇਦਾ ਕੀ? ਪਹਿਲੇ ਤਾਂ ਟਾਇਰ ਪਏ ਬਾਈ ਆਪਣੇ ਕੋਲੇ ਸਾਰੀਆਂ ਕੰਪਨੀਆਂ ਦੇ ਟਾਇਰ, ਜਿੰਨੇ ਹੀ ਜਹਾਨ ਤੇ ਬਣਿਆ, ਐਮ ਆਰ ਐਫ, ਮਿਸ਼ੇਲਿਨ, ਕੰਟੀਨੈਂਟਲ ਸਾਰੇ ਪਏ ਆ।
ਇਹ ਸਾਰੀਆਂ ਕੰਪਨੀਆਂ ਨੇ ਵੀਰੇ, ਜਿੰਨੇ ਸਾਰੇ ਸਾਰੇ ਟਾਇਰ ਪਏ ਨੇ।
ਤੇ ਇਹਦੇ ਤੇ ਮੈਨੂੰ ਐਂ ਦੱਸੀ।
ਇਹ ਨਾਲ ਟਾਇਰ ਪੁਰਾਣੇ ਵੀ ਪਏ ਆਪਣੇ ਕੋਲੇ, ਅੱਸੀ ਪਰਸੈਂਟ ਨੱਬੇ ਪਰਸੈਂਟ ਜਿਹੜੀ ਗੁੱਡੀ ਪਈ ਹੈ।
ਹਾਂਜੀ, ਪੁਰਾਣੇ ਵੀ ਹਾਂ, ਗਾਰੰਟੀ ਤੁਹਾਡੀ ਹੋਊ ਟਾਇਰ ਦੀ, ਪੱਕੀ ਗੱਲ ਆ, ਲਾਂਭਾ ਤਾਂ ਨਹੀਂ ਆਉਂਦਾ?
ਗਰੰਟੀ, ਹਾਂਜੀ, ਪੱਕੀ ਗਰੰਟੀ ਹੈ ਜੀ, ਜਮੇ ਨਹੀਂ ਆਉਂਦਾ ਜੀ।
ਅੱਛਾ, ਹੁਣ ਬੰਦਾ ਕਹਿੰਦਾ ਵੀ ਹੁਣ ਆਪਾਂ ਮੋਗੇ ਖੜੇ ਆ, ਮੋਗੇ 'ਚ ਅਗਲਾ ਕਹਿੰਦਾ ਪੰਜਾਹ ਸ਼ੋਰੂਮ ਆ ਤੁਹਾਡੇ ਤੋਂ ਪਹਿਲਾਂ, ਤੁਹਾਡੇ ਕੋਲੇ ਗੱਡੀ ਦੇ ਨਵੇਂ ਟਾਇਰ ਚੜਾਉਣ ਕਿਉਂ ਆਈ ਆ?
ਹਾਂਜੀ ਹਾਂਜੀ,
ਤੁਸੀਂ ਅਗਲੇ ਨੂੰ ਕੀ ਫਾਇਦਾ ਇਹੋ ਜਿਹਾ ਕਰਕੇ
ਸਾਡੇ ਕੋਲੇ ਸਭ ਤੋਂ ਵੱਡੀ ਫੈਸਿਲਿਟੀ ਇਹ ਹੈ ਵੀ ਬਜਾਜ ਕਾਰਡ ਚੱਲਦਾ, ਬੰਦਾ ਆਵੇ, ਚੁੱਪ ਕਰਕੇ ਟਾਇਰ ਪਵਾ ਕੇ ਜਾਵੇ, ਆਪਦੇ ਆਰਾਮਦਾਰੀ ਕਰੇ।
ਜੀ? ਅੱਛਾ, ਹਾਂ ਜੀ। ਅੱਛਾ, ਮੇਰੇ ਕੋਲ ਮੰਨ ਲਓ ਬਜਾਜ ਕਾਰਡ ਆ, ਮੈਂ ਬਜਾਜ ਕਾਰਡ ਕੱਢਿਆ, ਮੁੱਠੀ 'ਚ ਫੜਾਇਆ, ਦਿਖਾਤਾ ਭਾਈ ਹੈਗਾ, ਗੱਡੀ ਦੇ ਟਾਇਰ ਪੈ ਜਾਣੇ ਤੇ ਮੈਂ ਘਰੇ ਜਾਵਾਂ।
ਹਾਂਜੀ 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 ਹਾਂਜੀ, ਵੀਹ ਮਿੰਟਾਂ 'ਚ ਟਾਇਰ ਪੈ ਜਾਣਗੇ ਜੀ ਘਰੇ
ਬਿਲਕੁਲ ਜਾਓ ਜੀ, ਬਿਲਕੁਲ।
ਗੱਲ ਮੁੱਕ ਗਈ।
ਮੋਗੇ।
ਅੱਛਾ, ਰੇ ਇੱਕ ਹੋਰ ਗੱਲ ਆਪਾਂ ਆਫ ਕੈਮਰਾ ਕਰਦੇ ਸੀ, ਤੁਸੀਂ ਕਹਿੰਦੇ ਸੀ ਵੀ ਮਾਰਕੀਟ ਨਾਲੋਂ ਰੇਟ ਦਾ ਵੀ ਫਰਕ ਹੋਊਗਾ।
ਦਸ ਪਰਸੈਂਟ ਆਪਣਾ ਘੱਟ ਹੈ ਆਮ ਮਾਰਕੀਟ ਨਾਲੋਂ ਜੀ,
ਰੇਟ ਘਟਾਤਾ
ਬਾਜ਼ਾਰ ਨਾਲੋਂ ਦਸ ਪਰਸੈਂਟ ਸਸਤੇ ਟਾਇਰ ਦਿੰਦੇ ਜੀ ਅਸੀਂ।
ਰੇਟ ਘਟਾਤਾ ਜੀ।
ਦਸ ਪਰਸੈਂਟ ਸਸਤੇ, ਨਾਲੇ ਮਾਰਕੀਟ ਨਾਲੋਂ ਟਾਇਰ ਹੋ ਗਏ, ਨਾਲੇ ਬਜਾਜ ਕਾਰਡ ਤੇ ਲੋਨ ਹੋ ਗਿਆ।
ਹਾਂ, ਜਿਹੜਾ ਬੰਦਾ ਟਾਇਰ ਨਵੇਂ ਪਵਾਊਗਾ, ਨਾਈਟ੍ਰੋਜਨ ਹਵਾ 'ਚ ਫ੍ਰੀ ਪਾ ਕੇ ਦਿੰਦੇ।
ਹਾਂਜੀ ਹਾਂਜੀ,
ਵੀ ਉਹੀ ਗਿਆ ਬੰਦਾ ਇਥੋਂ ਦੁੱਧ ਲੈਣ ਲੰਘਿਆ ਤਾਂ ਬਜਾਜ ਕਾਰਡ ਕੋਲੇ ਟਾਇਰ ਨਵੇਂ ਪਵਾ ਕੇ ਲੈ ਜੇ, ਇਹ ਗੱਲ ਕਹਿ ਸਕਦੇ।
ਹਾਂ, ਲੈ ਗਏ। ਸਹੀ ਸਹੀ ਗੱਲ।
ਅੱਛਾ, ਆ ਇੱਧਰ ਚੱਲ ਆ ਅਲਾਈਨਮੈਂਟ ਹੋ ਗਈ, ਇਹ ਵੀਲ ਬੈਲੈਂਸ ਹੋ ਗਿਆ, ਇਹ ਤਾਂ ਸਾਰੇ ਭਰਾ ਕਰਦੇ ਆ।
ਹਾਂ, ਪਰ ਇਹ ਤਕ ਨਵੀਂ ਤਕਨੀਕ ਵਾਲੀਆਂ ਨਵੀਆਂ ਮਸ਼ੀਨਾਂ ਨੇ ਇਹ।
ਅੱਛਾ, ਇਹਦੇ 'ਚ ਵੀ ਕੋਈ ਲਾਂਭਾ ਨਹੀਂ ਆਉਂਦਾ, ਲਾਂਭਾ ਨਹੀਂ ਖੱਟਦਾ।
ਹਾਂ, ਸਾਰੀ ਪੂਰੀ ਐਕੂਰੇਸੀ ਨਾਲ ਦੱਸਣਗੇ ਤੁਹਾਨੂੰ, ਇਹ ਨਹੀਂ ਹੈਗਾ ਵੀ ਕੋਈ ਮਾੜੀ ਮੋਟੀ ਉੱਨੀ ਇੱਕੀ ਜਾਂ ਗਲਤ ਅਲਾਈਨਮੈਂਟ ਦੱਸ ਦੂਗਾ।
ਹੂੰ ਅੱਛਾ, ਆਹ ਪੁਰਾਣੇ ਆ,
ਇਹ ਵੀ ਪੁਰਾਣੇ ਹੈ ਜੀ।
ਇਹ ਪੁਰਾਣੇ ਟਾਇਰ ਹੈ ਜੀ।
ਇਹ ਪੁਰਾਣੇ ਟਾਇਰ ਆ ਗਏ।
ਹਾਂ, ਇਹ ਇਹ ਲਾਈਵ ਵੀਲ ਪਏ ਪਏ ਆਪਣੇ ਕੋਲ,
ਠੀਕ ਆ, ਲੈ ਵੀ ਲਾਏ ਵੀਲ ਭਾਈ, ਲਾਏ ਵੀਲ ਚੜਾਓ। ਅੱਛਾ, ਲਾਏ ਵੀਲ ਟਾਇਰ ਚੜਾ ਕੇ ਬਜਾਜ ਕਾਰਡ ਤੇ ਅਗਲਾ ਫ੍ਰੀ ਹੋ ਜਾਏ ਲਾਏ ਵੀਲ ਵਿੱਚ ਯਾਰ ਨਵੇਂ ਗੱਡੀ
ਫ੍ਰੀ ਫ੍ਰੀ ਫ੍ਰੀ। ਹਾਂਜੀ ਹਾਂਜੀ,
ਟਾਇਰ ਚੜਾਓ, ਬਜਾਜ ਕਾਰਡ ਦਿਖਾਓ ਤੇ ਘਰੇ ਜਾਓ।
ਬਸ ਸਹੀ ਗੱਲ।
ਲੋਕੇਸ਼ਨ ਜਮਾ ਮੌਕੇ ਤੇ new Punjab tyre, new Punjab tyre, Charik Chowk Moga.
New Punjab tyre Moga, Charik Chowk Moga.
ਤੇ ਆਹ ਪਏ ਪੁਰਾਣੇ ਹਨਾ ਵੱਡੇ ਬਾਈ?
ਹਾਂਜੀ,
ਪੁਰਾਣੇ ਟਾਇਰ ਜੀ, ਬਿਲਕੁਲ ਨਵੇਂ ਵਰਗੇ ਪਏ ਜੀ।
ਪੂਰੀ ਗੁੱਡੀ ਹੈ ਇਹਨਾਂ ਦੀ।
ਮੈਨੂੰ ਤਾਂ ਕਿਸੇ ਪਾਸੇ ਪੁਰਾਣੇ ਵੀ ਨਹੀਂ ਲੱਗਦੇ, ਮੈਨੂੰ ਵੀ ਨਵੇਂ ਲੱਗੀ ਜਾਂਦੇ ਇੰਨੀ ਸਫਾਈ 'ਚ।
ਸਹੀ ਗੱਲ ਹੈ। ਹਾਂ,
ਅੱਛਾ, ਇਹ ਪੁਰਾਣੇ ਜੇ ਕਿਸੇ ਭਰਾ ਨੇ ਪੁਰਾਣੇ ਟਾਇਰ ਪੁਰਾਣੇ ਟਾਇਰ ਤੇ ਵੀ ਲੋਨ ਵਾਲੀ ਸੁਵਿਧਾ ਹੈ, ਉਹ ਪੈਸੇ ਦੇਣੇ ਪੈਣੇ ਹਨਾ।
ਨਹੀਂ ਪੁਰਾਣੇ ਤੇ ਨਵੇਂ ਤੇ ਹੋਊ ਜੀ। ਹਾਂਜੀ
ਨਵੇਂ ਟਾਇਰ, ਨਵੇਂ ਅਲਾਏ ਵੀਲ ਜੇ ਤੁਸੀਂ ਚੜਾਉਣੇ ਆ ਤਾਂ ਭਾਈ ਹੁਣਾਂ ਕੋਲੇ ਆਉਣਾ।
ਹਾਂਜੀ, ਠੀਕ ਹੈ।
ਬਾਈ ਹੁਣੀ ਮੋਸਟ welcome ਕਰਦੇ ਆ, ਫਾਇਦਾ ਕਰਦੇ ਆ। ਦੋ ਮਾਰਕੀਟ 'ਚ ਜਿਹੜੇ ਫਾਇਦੇ ਹੁੰਦੇ ਨਹੀਂ, ਪਹਿਲਾ ਬਜਾਜ ਕਾਰਡ ਦਾ, ਦੂਜਾ ਦਸ ਪਰਸੈਂਟ ਦਾ।
ਦਸ ਤੀਜੀ ਨਾਈਟ੍ਰੋਜਨ ਫ੍ਰੀ ਹਵਾ, ਜਿਹੜਾ ਟਾਇਰ ਨਵੇਂ ਪਵਾਊਗਾ।
ਨਵੇਂ ਟਾਇਰ ਪਵਾਓ, ਨਾਈਟ੍ਰੋਜਨ ਗੈਸ ਫਰੀ ਭਰ ਕੇ ਲੈ ਕੇ ਜਾਓ। ਤਿੰਨ ਫਾਇਦੇ। ਲੋਕੇਸ਼ਨ ਦੱਸਦੀ ਆ, ਨੰਬਰ ਵੀਰੇ ਚੱਲਦੇ ਆ ਦੋਨੇ ਨੰਬਰ ਚੱਲੀ ਜਾਂਦੇ ਆ, ਨੰਬਰ ਅਗਲਾ ਲਾਵੇ, ਲੋਕੇਸ਼ਨ ਦਿਖਾਵੇ ਤੇ ਆਵੇ।
ਠੀਕ ਹੈ ਜੀ, ਠੀਕ ਹੈ,
ਰਹਿੰਦੀ ਵੱਡੇ ਬਾਈ ਕੋਈ ਹੋਰ ਗੱਲ ਤਾਂ ਨਹੀਂ?
ਠੀਕ ਹੈ ਜੀ, ਲਗਭਗ ਓਕੇ।
ਓਕੇ ਆ। ਹੁਣ ਤਾਂ ਉਹਨਾਂ ਤੋਂ ਰਹਿ ਗਈ ਕਸਰ ਜਿਹੜੀ ਕੱਢਣੀ ਆ।
ਹਾਂਜੀ,
ਹੁਣ ਤਾਂ ਲਾਈਨਾਂ ਲੱਗੀ ਜਾਂਦੀਆਂ, ਮੈਨੂੰ ਲੱਗਦਾ ਮੈਨੂੰ ਥਾਂ ਵਧਾਉਣਾ ਪੈਣਾ ਜਿਸ ਹਿਸਾਬ ਨਾਲ ਗੱਡੀਆਂ ਆਈਆਂ।
ਸਹੀ ਗੱਲ। ਨਹੀਂ, ਥਾਂ ਵਾਧੂ ਨਾ, ਇੰਨੀ ਪਾਰਕਿੰਗ ਇੱਧਰ ਹੈ, ਇੰਨੀ ਪਾਰਕਿੰਗ ਵਾਧੂ ਹੈ।
ਬਸ ਫਿਰ ਗੱਲ ਮੁੱਕੀ, ਬਸ ਤੁਸੀਂ ਆਓ ਯਾਰ ਮੌਕੇ।
ਠੀਕ ਹੈ ਜੀ, ਕੋਈ ਦਿੱਕਤ ਨਹੀਂ, ਕੋਈ ਟ੍ਰੈਫਿਕ ਦਾ ਚੱਕਰ ਨਹੀਂ।
ਲੋਕੇਸ਼ਨ ਚੱਲਦੀ ਆ, ਨੰਬਰ ਚੱਲਦਾ, ਲਾਓ।
ਠੀਕ।